ਤੁਸੀਂ ਵੀ ਠੱਡੀ ਬਣਾ ਦੇਣਾ ਪੂਰੀਆ ਬਣਾ ਦਿਓ ਤੇ ਜਿਹੜੀ ਅੱਗੇ ਆ ਦੇਖੋ ਗੱਲ ਇਹ ਹੈ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਧੋਖਾ ਮਤੋਂ ਕੀਤਾ ਜਾ ਰਿਹਾ ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿਰ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਤੇ ਹੁਣ ਹੌਲੀ ਹੌਲੀ ਜਿਹੜੀ ਬਿੱਲੀ ਆ ਉਹ ਥੱਲਿਓਂ ਬਾਹਰ ਆ ਗਈ ਤੇ ਕੱਲ ਨੂੰ ਜਿਹੜਾ ਸ੍ਰੀ ਅਮਰਸਾਹਬ ਦੀ ਪ੍ਰੇਤ ਤਰਤਤੀ ਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਲਈ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਡ ਕੰਮ ਹੈ ਇਹ ਕਿਰਪਾ ਕਰਕੇ ਉਸ ਪ੍ਰੇਤ ਤਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ ਔਰ ਸ੍ਰੀ ਅਕਾਲ ਸਤਿਗੁਰ ਸਾਹਿਬ ਜਿਹੜੀ ਸਾਡੀ ਸਰਵੋਤਮ ਸੰਸਥਾ ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ ਆ ਦੇਖੋ ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਆ ਇਹ ਉਹਦਾ ਫਾਰਮ ਹੈ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਤੇ ਨਾਲ ਦੇਖਿਆ ਹੋਣਾ ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ ਉੱਥੇ ਐਲਾਨ ਕੀਤਾ ਜਾ ਰਿਹਾ ਹੈ ਕਿ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ ਆ ਜੰਨੀਆਂ ਨੇ ਦੇ ਕਲਿੱਪਿੰਗ ਹੈ ਕੱਲ ਜਿਹੜੀਆਂ ਇਹਨਾਂ ਨੇ ਦਿੱਤੀਆਂ ਤੇ ਆ ਫਾਰਮ ਦੇ ਉੱਤੇ ਮੈਨੂੰ ਕਿਤੇ ਸ਼ਰੋਮਣੀ ਅਕਾਲੀ ਦਲ ਨਫਜ਼ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲ ਸਾਜੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜਾਵੇ ਗਾਹਕ ਨੂੰ ਵੀ ਇਹੀ ਹੈ ਤੇ ਅਸਲੀ ਦੁਕਾਨ ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ ਅਕਾਲੀ ਦਲ ਇੱਕ ਕਦੋਂ ਪਾਰਟੀ ਅਕਾਲੀ ਦਲ ਦੇ ਨਾਂ ਦੀ ਬਣੀ ਕਿੱਥੇ ਬਣੀ ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਇਹ ਮੈਂ ਤੁਹਾਨੂੰ ਸਾਰੇ মিডিਆ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ ਆ ਸਾਰੇ ਫਾਰਮ ਦੇ ਉੱਤੇ ਕਿਤੇ ਕੋਈ ਐਡਰੈਸ ਨਹੀਂ ਹੈਗਾ 77 ਦਾ ਕਿਤੇ ਕੋਈ ਟੈਲੀਫੋਨ ਨੰਬਰ ਨਹੀਂ ਹੈਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਤਾਂ ਕਹਿੰਦੇ ਕਿ ਆਧਾਰ ਕਾਰਡ ਦਾ ਨੰਬਰ ਵੀ ਦਿਓ, ਵੋਟਰ ਕਾਰਡ ਦਾ ਨੰਬਰ ਵੀ ਦਿਓ, ਟੈਲੀਫੋਨ ਦਾ ਵੀ ਨੰਬਰ ਦਿਓ। ਤੇ ਆਪਣਾ ਤੁਹਾਡਾ ਥੋੜਾ ਟਿਕਾਣਾ ਹੀ ਨਹੀਂ ਪਰ ਜਿਹੜਾ ਤੁਸੀਂ ਪੈਸਾ ਇਕੱਠਾ ਕਰਨਾ ਹੈ। ਉਹਦਾ ਤੁਸੀਂ ਕਿਹੜੇ ਅਕਾਊਂਟ 'ਚ ਜਮ੍ਹਾਂ ਕਰਾਉਣਾ? ਆ ਐਨ ਕੇ ਸ਼ਰਮਾ ਜੀ ਸਾਡੇ ਕੋਰ ਕਮੇਟੀ ਦੇ ਮੈਂਬਰ ਵੀ ਆ, ਸਾਡੀ ਪਾਰਟੀ ਦੇ ਖਜ਼ਾਨਚੀ ਵੀ ਆ। ਇਹ ਰਾਤ ਦੀ ਮੇਰੇ ਨਾਲ ਚਿੰਤਾ ਕਰੀ ਜਾਂਦੇ ਆ ਕਿ ਸਾਡੇ ਨਾਂ ਤੇ ਕੋਈ ਜਾਲੀ ਅਕਾਊਂਟ ਤਾਂ ਨਹੀਂ ਖੁੱਲ ਗਿਆ ਕਿਤੇ ਕੱਲ ਨੂੰ ਮੈਨੂੰ ਜਵਾਬ ਦੇਣਾ ਪੈ ਜਾਵੇ ਵੀ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਜਾਵੇ ਵੀ ਇਹ ਕਿੰਨੇ ਰੈਗੂਲੇਸ਼ਨ ਪਾਸ ਕਰਕੇ ਦਿੱਤਾ ਹੈ ਕਿ ਜਿਹੜਾ ਤੁਸੀਂ ਲੋਕਾਂ ਕੋਲੋਂ ਪੈਸਾ ਇਕੱਠਾ ਕਰਨਾ ਉਹ ਜਮ੍ਹਾਂ ਕਿਹੜੇ ਖਾਤੇ 'ਚ ਹੋਣਾ ਆ ਸਾਡੀ ਭਰਤੀ ਹੈ ਇੱਕ ਇੱਕ ਪੈਸਾ ਤੁਹਾਨੂੰ ਜਦੋਂ ਕਹੋ ਸ਼ਰਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਿ ਕਿਹੜੀ ਡੇਟ ਨੂੰ ਕਿਹੜੇ ਬੈਂਕ ਦੇ ਵਿੱਚ ਕਿੰਨੇ ਪੈਸੇ ਜਮਾ ਹੋਏ ਇੱਕ ਇੱਕ ਪੈਸਾ ਪਹਿਲਾਂ ਸਾਡੇ ਦਫ਼ਤਰ ਵਾਲੇ ਪੈਸੇ ਜਮ੍ਹਾਂ ਕਰਾਉਂਦੇ ਆ ਫਿਰ ਕਾਪੀ ਛਾੜਦੇ ਕਿਉਂਕਿ ਇਹ ਜਨਤਾ ਦਾ ਪੈਸਾ ਲੋਕਾਂ ਦਾ ਮਿਹਨਤ ਨਾਲ ਦਿੱਤਾ ਆ ਖੂਨ-ਪਸੀਨੇ ਦਾ ਪੈਸਾ ਹੈ ਔਰ ਇਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਨਿਯਮਾਂ ਦੇ ਮੁਤਾਬਕ ਜਿਹੜਾ ਖਰਚਾ ਜਣਾ ਹੁਣ ਮੈਨੂੰ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਖਾਤਾ ਕਿਹੜੇ ਨਾਮ ਦੇ ਉੱਤੇ ਖੋਲ੍ਹਿਆ ਹੋਇਆ ਮਿੰਟ ਦਾ ਉਹਨਾਂ ਕੋਈ ਤਾਂ ਚੈਨਲ ਲੋਕਾਂ ਨੂੰ ਪੜਨਾ ਚਾਹੀਦਾ ਨਾ ਅੱਜ ਕੱਲ ਟ੍ਰਾਂਸਪਰੈਂਸੀ ਦਾ ਯੋਗ ਹੈ ਸੀਰੀਅਲ ਨੰਬਰ ਸੀਰੀਅਲ ਨੰਬਰ ਸੀਰੀਅਲ ਨੰਬਰ ਇਹਦੇ ਉੱਤੇ ਕਿਤੇ ਨਹੀਂ ਹੈਗਾ ਇਸ ਫਾਰਮ ਦੇ ਉੱਤੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਥੱਲੇ ਲਿਖ ਦਿੱਤਾ ਪੰਜ ਮੈਂਬਰੀ ਭਰਤੀ ਕਮੇਟੀ ਇਹ ਕਿਹੜੀ ਹੈ ਜੀ ਪੰਜ ਮੈਂਬਰੀ ਕਿੰਨੇ ਬਣਾਈ ਸੀ ਜੇ ਤੁਸੀਂ ਕਾਰਤਿਕ ਸਾਹਿਬ ਵਾਲੇ ਵੀ ਪੜੇਖਾ ਪਾਉਣਾ ਹੈ ਤਾਂ ਉਹ ਵੀ ਸੱਤ ਮੈਂਬਰੀ ਸੀ ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ ਦੋ ਜਿਹੜੇ ਸੀਨੀਅਰ ਮੋਸ ਚੰਗੇ ਕੰਪੀਟੈਂਟ ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ ਧਮੀ ਸਾਹਿਬ ਦੇ ਬਡੁੰਗਰ ਸਾਹਿਬ ਉਹ ਦੋਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਹੈ ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ ਉਹਨਾਂ ਨੇ ਦੇਖ ਕੇ ਕਾਲਟਕ ਸਾਬ ਨੂੰ ਅਸਤੀਫਾ ਦਿੱਤਾ ਸੀ ਹੁਣ ਮੈਂ ਇਹਨਾਂ ਨੂੰ ਪੁੱਛਣਾ ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ ਬਾਕੀ ਤਾਂ ਦੱਸਦੇ ਕੱਖ ਨਹੀਂ ਪਈ ਸਾਨੂੰ ਤਾਂ ਕਹਿੰਦੇ ਸੀ ਕਿ ਅਕਾਲ ਤਖਤ ਤੋਂ ਭੱਜ ਕੇ ਜਦੋਂ ਅਸੀਂ ਭੁੰਦਰ ਸਾਹਿਬ ਸਰਨਾ ਸਾਹਿਬ ਗਾਬੜਿਆ ਸਾਹਿਬ ਸਾਰੇ ਅਸੀਂ ਸੇਖੋਂ ਸਾਹਿਬ ਨਗਾਹ ਸਾਹਿਬ ਅਸੀਂ ਇਕੱਠੇ ਹੋ ਕੇ ਜਦੋਂ ਜਾਂਦੇ ਸੀ ਉੱਥੇ ਬੇਨਤੀ ਕਰਨ ਵਾਤੇ ਸਿੰਘ ਸਾਹਿਬ ਨੂੰ ਸਾਰੇ ਲੀਗਲ ਓਪੀਨੀਅਲ ਨਾਲ ਲੈ ਕੇ ਜਾਂਦੇ ਸੀ ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਸੀ ਸਾਰੇ ਉੱਥੇ ਨਿਖਤੀ ਜੋਦੜੀ ਕਰਦੇ ਸੀ ਪਈ ਅਸੀਂ ਹਰ ਹੁਕਮ ਸ਼੍ਰੀ ਕਾਲਟਕ ਸਾਹਿਬ ਦਾ ਪ੍ਰਵਾਨ ਕਰ ਲਿਆ ਪਰ ਸਿੰਘ ਸਾਹਿਬ ਬੇਨਤੀ ਹੈ ਕਿ ਕਾਨੂੰਨ ਦੇਸ਼ ਦਾ ਸੰਵਿਧਾਨ ਦੇਸ਼ ਦਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਇਹ ਜਿਹੜੀਆਂ ਨੇ ਇਹ ਸਾਨੂੰ ਮਨਾ ਕਰਦੀਆਂ ਇਸ ਗੱਲ ਤੋਂ ਕਿ ਜੇ ਥੋੜਾ ਜਿਹਾ ਵੀ ਤੁਸੀਂ ਇਹਦਾ ਰੈਫਰੈਂਸ ਸਾਡੀ ਉਹਦੀ ਭਰਤੀ ਦੇ ਵਿੱਚ ਆਇਆ ਤੇ ਸਾਡੇ ਵਿਰੋਧੀ ਦੁਸ਼ਮਣ ਬਹੁਤ ਵੱਡੇ ਨੇ ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜਾਏ ਅਸੀਂ ਸਾਰਾ ਕੁਝ ਲਿਖਤੀ ਤੌਰ ਤੇ ਦਿੱਤਾ ਸੀ ਬੇਨਤੀ ਕੀਤੀ ਸੀ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਕਹਿਆ ਸੀ ਕਿ ਹਾਂ ਵਰਕਿੰਗ ਕਮੇਟੀ ਇਹ ਕੰਮ ਕਰ ਲਵੇ ਔਰ ਅਗਲੇ ਦਿਨ ਸਿੰਘ ਸਾਹਿਬ ਨੇ ਫਿਰ ਉਹਦਾ ਧੰਨਵਾਦ ਵੀ ਕੀਤਾ ਸੀ ਅਸੀਂ ਕਮੇਟੀ ਵਾਲਿਆਂ ਨੂੰ ਆਪਣੀ ਜਿਹੜੀਆਂ ਡਿਊਟੀਆਂ ਲਈਆਂ ਸੀ ਉਹਦੇ ਚ ਪਾ ਵੀ ਲਿਆ ਸੀ ਉਹਦਾ ਵੀ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਹੈ ਉਹਨਾਂ ਨੇ ਜਿਹੜਾ ਕਹਿ ਸੀ ਕਿ ਚੰਗਾ ਹੋ ਗਿਆ ਇਸ ਕਰਕੇ ਇਹਨਾਂ ਨੂੰ ਹੁਣ ਬੇਨਤੀ ਹੈ ਸਾਨੂੰ ਕਹਿੰਦੇ ਆਕਾਲ ਚਿਕ ਸਾਬ ਤੋਂ ਭੱਜ ਗਏ ਭਈ ਤੁਸੀਂ ਤਾਂ ਜੰਮਣ ਤੋਂ ਪਹਿਲਾਂ ਹੀ ਭੱਜ ਗਏ ਭਾਈ ਹਲਕਾ ਪਾਰਟੀ ਦੇ ਕਿੱਥੇ ਦੱਸੋ ਸਾਰੀ ਪਰਚੀ ਤੇ ਹੁਣ ਤੁਸੀਂ ਆਕਾਲ ਚਿਕ ਸਾਹਿਬ ਦਾ ਨਾਂ ਕਿਉਂ ਨਹੀਂ ਲਿਖਿਆ ਉੱਥੇ ਲਿਖਣਾ ਚਾਹੀਦਾ ਸੀ ਨਾ ਤੁਹਾਨੂੰ ਫਿਰ ਤੁਸੀਂ ਫੋਟੋ ਵੀ ਲਾਉਂਦੇ ਅਕਾਲ ਤਖਤ ਸਾਹਿਬ ਦੀ ਪਰ ਲਿਖਿਆ ਕਿਉਂ ਨਹੀਂ ਕਿਉਂਕਿ ਪਤਾ ਹੈ ਕਿ ਹੁਣ ਦਿੱਲੀ ਵਾਲਿਆਂ ਨਾਲ ਰਲ ਕੇ ਤੇ ਅਸੀਂ ਨਵੀਂ ਪਾਰਟੀ ਜਿਹੜੀ ਬਣਾਉਣੀ ਹੈ ਉੱਥੇ ਜਿੰਨੀਆਂ ਮਰਜ਼ੀ ਵੱਡੀਆਂ ਸਪਾਰਸ਼ਾਂ ਹੋਣ ਜੇ ਵਿੱਚ ਧਾਰਮਿਕ ਡਾਇਰੈਕਸ਼ਨ ਦਾ ਜ਼ਿਕਰ ਆ ਗਿਆ ਤੇ ਫੇਰ ਪਾਰਟੀ ਰਜਿਸਟਰ ਨਹੀਂ ਹੋਣੀ ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਤੋਂ ਕੌਣ ਭੱਜਿਆ ਇਹਦਾ ਜਵਾਬ ਤੇ ਸਾਨੂੰ ਇਹਨਾਂ ਨੂੰ ਘਟੋ ਘਟ ਦੇਣਾ ਚਾਹੀਦਾ ਨਾ ਪੁੰਦਰ ਸਾਹਿਬ ਤਾਂ ਹੁਣ ਵੀ ਬੇਨਤੀ ਤੁਹਾਡੇ ਸਾਹਮਣੇ ਕਰਕੇ ਹਟਿਆ 50 ਵਾਰੀ ਪਹਿਲਾਂ ਕੀਤੀ ਅਸੀਂ ਪਾਰਟੀ ਵੱਲੋਂ ਬੇਨਤੀ ਕਿ ਜੇ ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤੇ ਆਓ ਇੱਥੇ ਆ ਕੇ ਭਰਤੀ ਕਰੋ ਇੱਥੇ ਆ ਕੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ ਤੇ ਇੱਥੇ ਪੁੰਦਰ ਸਾਹਿਬ ਨੇ ਕਿਹਾ ਕਿ ਤੁਸੀਂ ਦਫ਼ਤਰ ਆਓ ਉੱਥੇ ਕਿਉਂ ਬੈਠੇ ਹੋ ਇੱਥੇ ਅਸੀਂ ਸਾਰਾ ਪਾਰਲੀਮੈਂਟਰੀ ਬੋਰਡ ਪੂਰਾ ਬੈਠੇ ਇੱਥੇ ਡੀਂਦੇ ਰਹੇ ਕਿ ਇੱਥੇ ਆਉਣਗੇ ਨਹੀਂ ਆਏ ਤੇ ਫਿਰ ਪੁੰਦਰ ਸਾਹਿਬ ਨੇ ਕਿਹਾ ਵੀ ਚਲ ਜੇ ਤੁਹਾਨੂੰ ਇੱਥੇ ਸੰਗ ਲੱਗਦੀ ਹੈ ਦਫ਼ਤਰ ਤੁਸੀਂ ਮੇਰੇ ਘਰ ਆ ਜਾਓ ਇਹ ਘਰ ਚੱਲ ਕੇ ਮਿਲਣਗੇ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਉੱਥੇ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ ਹੁਣ ਕਿੰਨੀ ਵਾਰੀ ਪਾਰਟੀ ਬੇਨਤੀ ਕੀਤੀ ਪਰ ਤੁਹਾਨੂੰ ਹੁਣ ਪਿੱਛੋਂ ਜਿਹੜੇ ਤੁਹਾਡੇ ਆਦੇਸ਼ ਦੇਣ ਵਾਲੇ ਆ ਦਿੱਲੀ ਵਾਲੇ ਉਹਨਾਂ ਦਾ ਆਦੇਸ਼ ਸੀ ਵੀ ਨਹੀਂ ਤੁਸੀਂ ਅਕਾਲੀ ਦਲ ਦਾ ਨੁਕਸਾਨ ਕਰਨਾ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਆ ਚੰਗੀ ਗੱਲ ਪੜਿਓ ਤੇ ਜਿਹੜੇ ਮੈਂ ਸਵਾਲ ਇਹਨਾਂ ਨੂੰ ਕਰ ਰਿਹਾ ਕਿਰਪਾ ਕਰਕੇ ਇਹ ਸਵਾਲ ਜਿਹੜੇ ਆ ਨਾ ਇਹ ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਜਵਾਬ ਜ਼ਰੂਰ ਸੰਗਤ ਨੂੰ ਦੇ ਦੇਣ ਨਹੀਂ ਤਾਂ ਜੇ ਬੇਇਮਾਨੀ ਕਰਨੀ ਤੇ ਦਰਬਾਰ ਸਾਹਿਬ ਤੋਂ ਹਟ ਕੇ ਕਰਨ ਥੋੜਾ ਵੀਰੇ ਦੂਰ ਜਾ ਕੇ ਕਰਨ ਉੱਥੇ ਕਾਰਪੋਰੇਸ਼ਨ ਕਿੱਡਾ ਵੱਡਾ ਸ਼ਹਿਰ ਹੈ ਜ਼ਰੂਰੀ ਹੈ ਕਿ ਦਰਬਾਰ ਸਾਹਿਬ ਵਰਗੀ ਕੋਈ ਉਤਰ ਥਾਂ ਤੇ ਲੱਗੇ ਆ ਕਿ ਤੁਸੀਂ ਜਲ ਸਫਾਈ ਦਾ ਕੰਮ ਕਰਨਾ ਉੱਥੇ ਕੋਈ ਇਹੋ ਜਿਹਾ ਕੰਮ ਕਰਨਾ ਚੰਗਾ ਲੱਗਦਾ ਜਦੋਂ ਦੋ ਨੰਬਰ ਦਾ ਧੜਾ ਕਰਨਾ ਥੋੜੀ ਜਿਹੀ ਦੂਰ ਜਾ ਕੇ ਕਰਨ ਨੂੰ ਕੱਟੋ-ਕੱਟ ਚਲੋ ਮੱਥਾ ਟੇਕਣੇ ਟੇਕੋ ਪਰ ਇਹੋ ਜਿਹਾ ਕੰਮ ਤੁਸੀਂ ਉੱਥੇ ਬੈਠ ਕੇ ਕਰੋਗੇ ਤੇ ਦੱਸੋ ਇਹਦੇ ਨਾਲ ਕਿਦਾਂ ਜਿਹੜਾ ਤੁਹਾਡੇ ਕੰਮ 'ਚ ਬਰਕਤ ਪਏਗੀ ਸੋ ਇੱਕ ਤਾਂ ਇਹਨਾਂ ਨੂੰ ਸੁਚੇਤ ਰਹਿਣ ਦੀ ਗੱਲ ਕਰਦਾ ਦੂਜਾ ਧਾਨੀ ਸਾਹਿਬ ਦਾ ਭੁੱਦਰ ਸਾਹਿਬ ਨੇ ਪਾਰਟੀ ਵੱਲੋਂ ਸਵਾਗਤ ਕਰ ਦਿੱਤਾ ਉਹ ਬਹੁਤ ਸਵਾਗਤ ਹੈ ਚੰਗੀ ਗੱਲ ਆ ਪੈਂਦਾ ਵੀ ਪਾਰਟੀ ਦਾ ਡੈਲੀਗੇਸ਼ਨ ਘਰ ਜਾ ਕੇ ਅਸੀਂ ਸਾਰੇ ਬੇਨਤੀ ਕਰਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਉਹ ਆ ਕੇ ਆਪਣਾ ਕਾਰਜ ਸੰਭਾਲਣ ਪਰ ਇੱਕ ਮੇਰੀ ਬੇਨਤੀ ਹੈ ਕਿ ਆ ਜਿਹੜੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਬਾਨਾ ਨੂੰ ਤੇ ਐਸਜੀਪੀਸੀ ਮੈਂਬਰ ਸਾਬਾਨਾ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਇਹ ਮਾਨਾ ਭਰਾਵਾ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਖਾਨਾ ਚੰਗੀ ਵਾਲੇ ਪਾਸੇ ਨਾ ਦੇਕ ਬਹੁਤ ਹਾਲਾਤ ਅੱਗੇ ਖਰਾਬ ਦਾ ਭੁੰਦਰ ਸਾਹਿਬ ਨੇ ਜ਼ਿਕਰ ਕੀਤਾ ਪਰ ਅ ਜਿਸ ਤਰੀਕੇ ਤੁਸੀਂ ਜਿਹੜੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਦੇ ਸਿਕੰਦੀ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਭਾ ਹੋਵੇ ਅਸੀਂ ਪਹਿਲਾਂ ਵੀ ਕਹਿਆ ਸੀ ਪੀ ਇਹ ਤਰੀਕਾ ਨਹੀਂ ਹੁੰਦਾ ਚੁਣੇ ਹੋਏ ਮੈਂਬਰਾਂ ਨੂੰ ਕਹੋ ਕਿ ਤੁਸੀਂ ਕੰਮ ਨਹੀਂ ਕਰਨਾ ਉਹਦਾ ਤਰੀਕਾ ਹੈ ਕਿ ਸਮਾਂ ਹੋ ਗਿਆ ਤੁਹਾਡੀ ਦਲੀ ਵਾਲਿਆਂ ਨਾਲ ਯਾਰੀ ਹੈ ਜਾ ਕੇ ਇਲੈਕਸ਼ਨ ਕਰਾ ਲਓ ਸ਼ਰਮਣੀ ਗੁਰਦਰਪੰਥ ਕਮੇਟੀ ਦੀ ਅਸੀਂ ਲੜਨ ਨੂੰ ਤਿਆਰ ਹਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸੰਗਤ ਕਿਹਦੀ ਝੋਲੀ ਦੇ ਵਿੱਚ ਖੈਰ ਪਾਉਂਦੀ ਹੈ ਪਰ ਆਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਕਿਰਪਾ ਕਰਕੇ ਇਹ ਕੰਮ ਜਿਹੜਾ ਇਹ ਨਾ ਕਰੋ ਡਾਕਟਰ ਸਾਹਿਬ ਜਿਵੇਂ ਬਾਰ ਬਾਰ ਸ਼੍ਰੀ ਅਗੰਗਤਖ ਸਾਹਿਬ ਦਾ ਨਾਮ ਦਰਦਿਆ ਜਾ ਰਿਹਾ ਹੈਗਾ ਤੁਸੀਂ ਵੀ ਕਹਿ ਰਹੇ ਹੋ ਕਿ ਉਹ ਜਿਹੜੀ ਕੌਮ ਹੈਗੀ ਹੈ ਕਾਇਮਾ ਦੋਬਿਆ ਦੇ ਵਿੱਚ ਵੀ ਹੈਗੀ ਆ ਕਿਉਂਕਿ ਕੱਲ ਉਹਨਾਂ ਨੇ ਇੱਕ ਵੱਡਾ ਕੱਟ ਵੀ ਬਣਾਇਆ ਹੋਇਆ ਕਿ ਡਾਕਟਰ ਜੀ ਹੈਗਾ ਕਿ ਅਕਾਲਤਖ ਸਾਹਿਬ ਨੂੰ ਇਨਸੂਲਟ ਕਰਨਾ ਚਾਹੀਦਾ ਹੈ ਦੇਖੋ ਜਿਹੜੀ ਅਸੀਂ ਤਾਂ ਸਭੋਂ ਬੇਨਤੀ ਜਿਹੜੀ ਅਕਾਲਤਖ ਸਾਹਿਬ ਤੇ ਕੀਤੀ ਸੀਗਾ ਕਿ ਇਹ ਪਾਰਟੀ ਦਾ ਆਪਣਾ ਵਰਕਿੰਗ ਕਮੇਟੀ ਦਾ ਇਸ਼ੂ ਹੈ ਕਿ ਪਾਰਟੀ ਦੇ ਸੰਵਿਧਾਨ ਦੇ ਵਿੱਚ ਜਦੋਂ ਕੋਈ ਅੱਜ ਕਿਸੇ ਵੀ ਧਰਮ ਦੀ ਗੱਲ ਆ ਚਾਹੇ ਕੱਲਾ ਸਿੱਖ ਧਰਮ ਨਹੀਂ ਚਾਹੇ Hindu ਧਰਮ ਹੈ ਚਾਹੇ ਮੁਸਲਮਾਨ ਹੈ ਚਾਹੇ ਕ੍ਰਿਸਚੀਅਨ ਧਰਮ ਹੈ ਕੋਈ ਵੀ ਪਾਰਟੀ ਕਿਸੇ ਵੀ ਧਰਮ ਨਾਲ ਜੁੜ ਕੇ ਅਗਰ ਹੁਣ ਕੰਮ ਕਰਦੀ ਆ ਤੁਹਾਨੂੰ ਵੀ ਪਤਾ ਬਤੌਰ ਜਰਨਲਿਸਟ ਤੇ ਉਹ ਪਾਰਟੀ ਦੀ ਮਾਨਤਾ ਜਿਹੜੀ ਨਹੀਂ ਰਹੀ ਬੜੇ ਸੀਰੀਅਸ ਹੁਣ ਕਾਨੂੰਨ ਬਣ ਚੁੱਕੇ ਆ ਗਾਈਡਲਾਈਨ ਇਲੈਕਸ਼ਨ ਕਮਿਸ਼ਨ ਦੀ ਬਣ ਚੁੱਕੀਆਂ ਸੁਪਰੀਮ ਕੋਰਟ ਦੀਆਂ ਜੱਜਮੈਂਟ ਆ ਚੁੱਕੀਆਂ ਇਸ ਕਰਕੇ ਧਾਰਮਿਕ ਖੇਤਰ ਦੇ ਵਿੱਚ ਤੇ ਜੋ ਹੁਕਮ ਹੋਇਆ ਅਸੀਂ ਪ੍ਰਵਾਨ ਕੀਤਾ ਕੱਜ ਤੇ ਅਸੀਂ ਉਦੋਂ ਬੇਨਤੀ ਕਰਕੇ ਆਏ ਸੀ ਕਿ ਇਹ ਜਿਹੜੇ ਆ ਇਹ ਸਾਡੇ ਵਿਰੋਧੀਆਂ ਨੂੰ ਫਾਇਦਾ ਦਾ ਪਹੁੰਚੇਗਾ ਇਸ ਕਰਕੇ ਉਦੋਂ ਫੇ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਹੀ ਵਰਕਿੰਗ ਕਮੇਟੀ ਨੂੰ ਕਹਿਆ ਸੀ ਕਿ ਹਾਂ ਠੀਕ ਐ ਫਿਰ ਅਸੀਂ ਵਰਕਿੰਗ ਕਮੇਟੀ ਦੀ ਕਰਕੇ ਸਾਰਾ ਕੰਮ ਸ਼ੁਰੂ ਕੀਤਾ ਸੀ ਪਰ ਇਹਨਾਂ ਨੇ ਰੌਲਾ ਪਾਈ ਰੱਖਿਆ ਕਿ ਅਕਾਲ ਤੱਕ ਤੋਂ ਭੱਜ ਗਏ ਅਕਾਲ ਤੱਕ ਤੋਂ ਭੱਜ ਗਏ ਤੇ ਹੁਣ ਹੁਣ ਫੇ ਕੌਣ ਭੱਜਿਆ ਲੇਕਿਨ ਲੱਗਦਾ ਨਹੀਂ ਅਸੀਂ ਤਾਂ ਸੱਚ ਸਹਿਵਕਾਰ ਕਰਦੇ ਪਏ ਸੀ ਅਸੀਂ ਤਾਂ ਸੱਚੀ ਗੱਲ ਵਾਤੇ ਬੇਨਤੀ ਕਰਦੀ ਸੀ ਭੱਜੇ ਤਾਂ ਨਹੀਂ ਅਸੀਂ ਤਾਂ ਪ੍ਰੈਕਟੀਕਲ ਡਿਫਿਕਲਟੀ ਦੱਸਦੇ ਪਏ ਸੀ ਤੇ ਸਾਨੂੰ ਕਹਿੰਦੇ ਸੀ ਭੱਜ ਗੇ ਤੇ ਹੁਣ ਭੱਜਿਆ ਕੌਣਾ ਇਹਨਾਂ ਡਾਕਟਰਾਂ ਨੂੰ ਲੱਗਦਾ ਵੀ ਕਿ ਸਪਸ਼ਟ ਨਿਰਦੇਸ਼ ਹੋਣੇ ਚਾਹੀਦੇ ਨੇ ਇਸ ਮਸਲੇ ਦੇ ਵਿੱਚ ਨਹੀਂ ਚਲੋ ਗੱਲ ਹੈ ਨਾ ਫਿਰ ਜਿਹੜੀ ਆ ਉਹ ਸਰਕਾਰੀ ਸਸਤਾ ਹੁੰਦੀ ਹੈ ਜੋ ਜੋ ਉਹਨਾਂ ਨੇ ਕਿਸੇ ਵੇਲੇ ਕੋਈ ਆਰਡਰ ਹੋ ਗਿਆ ਸਾਡੀ ਡਿਊਟੀ ਬਣਦੀ ਹੁੰਦੀ ਉਹਨਾਂ ਦੇ ਜਾ ਕੇ ਅੱਗੇ ਜੋ ਸਾਡੇ ਕੋਲੇ ਕਾਨੂੰਨੀ ਪੋਜੀਸ਼ਨ ਹੈ ਉਹ ਅਸੀਂ ਬੇਨਤੀ ਕੀਤੀ ਉਹਨਾਂ ਨੂੰ ਕੋਈ ਜਾ ਕੇ ਦੁਬਾਰਾ ਹੋ ਜਾਂਦਾ ਕਿਤੇ ਉਸ ਵੇਲੇ ਕਈ ਗੱਲ ਕਿਸੇ ਪਾਸੇ ਹਰ ਚੀਜ਼ ਦਾ ਪਤਾ ਨਹੀਂ ਹੁੰਦਾ ਉਹਨਾਂ ਨੇ ਲਿਖਿਆ ਸੀ ਅਸੀਂ ਜਾ ਕੇ ਆਪਣੀ ਲੀਗਲ ਪੋਜੀਸ਼ਨ ਦੱਸੀ

ਮੈਂ ਨਾਰਾਜ਼ ਨਹੀਂ ਸਮਝਦਾ ਕਿ ਕਈ ਵਾਰੀ ਕੋਈ ਬੰਦਾ ਅਚਾਨਕ ਖਿਆਲ ਪ੍ਰਗਟ ਕਰ ਦਿੰਦਾ ਹੈ ਅਸੀਂ ਉਸ ਨੂੰ ਉਹਦੇ ਉਲਟ ਲੈ ਲੈਨੇ ਮੈਂ ਕਈ ਵਾਰੀ ਗੱਲ ਕਰਦਾ ਮੇਰੇ ਤੇ ਇਹਨਾਂ ਦੇ ਖਿਆਲ ਨਹੀਂ ਮਿਲਦੇ ਮੇਰੇ ਨਾਲ ਨਹੀਂ ਮਿਲਦੇ ਤਾਂ ਕੋਈ ਪਾਰਟੀ ਨਾਰਾਜ਼ਗੀ ਨਹੀਂ ਹੁੰਦੀ ਨਾ ਕੋਈ ਸਾਡੇ ਨਾਲ ਮਜੀਠਾ ਸਾਹਿਬ ਨਾਰਾਜ਼ ਹੈ ਕਿ ਬੈਠੇ ਹੈ ਸੰਜੀਤ ਸਾਹਿਬ ਦੂਸਰੇ ਭਰਾ ਵੇ ਸਾਰੇ ਸਾਡੇ ਭਰਾ ਹੈ ਮੈਂ ਤਾਂ ਈਵਨ ਰਿਕਾਰਡ ਕੱਢ ਲਓ ਮੈਂ ਤਾਂ ਜਿਹੜੇ ਭਰਾ ਸਾਡੇ ਨਾਲ ਗੁੱਸੇ ਹੋ ਕੇ ਕਹਿੰਦੇ ਵੀ ਅਸੀਂ ਠੀਕ ਕਰਨਾ ਮੈਂ ਤਾਂ ਉਹਨਾਂ ਨਾਲ ਵੀ ਨਾਰਾਜ਼ ਨਹੀਂ ਹੋਇਆ ਮੈਂ ਆ ਰਿਕਾਰਡ ਕਰ ਲਉ ਪਾਰਟੀ ਦਾ ਪਾਰਟੀ ਤੋਂ ਨਹੀਂ ਕੱਢੇ ਮੈਂ ਡਿਸਪਲਿਨ ਕਮੇਟੀ ਦਾ ਵੀ ਚੇਅਰਮੈਨ ਸੀ ਤੇ ਮੈਂ ਵਰਕਿੰਗ ਪ੍ਰਧਾਨ ਵੀ ਬਣ ਗਿਆ ਸੀ ਤੇ ਮੈਂ ਕਹਿੰਦਾ ਸੀ ਨਹੀਂ ਆਪਣੇ ਭਰਾ ਨੇ ਕੋਈ ਨਹੀਂ ਕਹਿ ਲਿਆ ਇਹਨਾਂ ਨੇ ਇਹਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ ਨੇ ਇਹਨਾਂ ਕਿਹੜੇ ਕਹੇ ਵੀ ਅਸੀਂ ਪਾਰਟੀ ਛੱਡ ਕੇ ਦੂਜੇ ਪਾਸੇ ਭੱਗ ਗਏ ਆ ਆਪਾਂ ਨਹੀਂ ਕਰਨਾ ਇਸ ਕਰਕੇ ਮੈਂ ਅੱਜ ਵੀ ਕਹਿੰਦਾ ਕਿ ਕੋਈ ਐਸੀ ਗੱਲ ਨਹੀਂ ਹਾਂਜੀ ਹਾਂਜੀ ਕਿ ਸਾਡਾ ਕੋਲ ਰਾਜ ਹੈ ਤੁਸੀਂ ਦੇਖੋ ਸੀ ਥੋੜੇ ਦਿਨ ਸਾਰੇ ਭਰਾ ਸੀ ਇਕੱਠੇ ਗੱਲ ਬਕੜੇ ਆਪਾਂ ਇਕੱਠੇ ਤੁਰਾਂਗੇ ਪੰਜਾਬ ਦੇ ਭਲੇ ਵਾਸਤੇ ਇਕੱਠੇ ਹੋ ਕੇ ਕੰਮ ਕਰਾਂਗੇ ਪ੍ਰਧਾਨਗੀ ਉਹਦਾ ਸਿਧਾਰ ਪ੍ਰਧਾਨਗੀ ਪ੍ਰਧਾਨਗੀ ਜਿਹੜੀ ਹੈ ਉਸ ਤੇ ਰਿੰਦਾ ਕਿ ਫਲਾਣਾ ਬਣੇਗਾ ਕੋਈ ਇੱਕ ਸਿਸਟਮ ਹੈ ਸਾਡਾ ਡੈਲੀਗੇਟ ਬਾ ਸੁਣੋ ਉਹਦਾ ਅੱਜ ਅਸੀਂ ਕੋਈ ਨਹੀਂ ਜਿੱਦ ਤੱਕ ਕਿਰਾ ਅਸੀਂ ਭਰਤੀ ਲੈ ਰਿਹਾ ਦੂਜੀ ਕਿ ਮੈਂ ਤੁਸੀਂ ਦੇਖਿਆ ਨਹੀਂ ਹੋਣਾ ਤੁਸੀਂ ਨੋਟਸ ਨਹੀਂ ਲਿਆ ਮੇਰੀ ਗੱਲ ਦਾ ਮੈਂ ਜਿੱਥੇ ਅਪੀਲ ਕੀਤੀ ਸਿੰਘ ਸਾਹਿਬ ਦੀ ਇਹ ਕਰਕੇ ਸਵਾਗਤ ਕਰਕੇ ਅਪੀਲ ਕੀਤੀ ਉਹ ਅਪੀਲ ਮੈਂ ਇਹ ਨਹੀਂ ਕੀਤੀ ਜਾਲੀ ਕੀਤੀ ਹੈ ਮੈਂ ਨਾਲ ਕਹਿੰਦਾ ਕਿ ਕਾਪੀਆਂ ਲੈ ਜਾਓ ਕਾਪੀ ਲੈ ਕੇ ਭਰਤੀ ਕਰੋ ਜੇ ਤੁਸੀਂ ਭਾਗੀ ਕਰੋਗੇ ਅਸੀਂ ਤੁਹਾਨੂੰ ਦਿਨ ਵੀ ਦੇ ਦੇਾਂਗੇ ਉਸ ਭਾਗੀ ਨੂੰ ਤੇ ਫਿਰ ਸਾਰੇ ਡੈਲੀਗੇਟ ਬਣਨਗੇ ਕੋਈ ਵੀ ਕੈਂਡੀਟ ਖੜਾ ਉਸੇ ਦਾ ਭਾਵੀ ਕੈਂਡੀਡੇਟ ਖੜੇ ਹੋ ਜਾਣ ਜਿਹਨੂੰ ਸੰਗਤ ਮੰਨ ਲੂਗੀ ਉਹ ਪ੍ਰਧਾਨ ਬਣ ਜੂ ਉਹ ਦਰਦਾ ਥੋੜਾ ਜਿਹਾ ਲਾਕਸ ਵਾਲਾ ਪੰਜਾਬ ਪੁਲ ਸਟੇਡੀਅਮ ਕਾਰਵਾਈ ਕਰਨ ਜਾ ਰਹੀ ਹੈ ਮਤਫਾਲ ਤੇ ਰਾਖੀਆਂ ਤੇ ਇਤਨਾਲਾ ਕਾਂਡ ਨੂੰ ਲੈ ਕੇ ਹੁਣ ਕਿਵੇਂ ਦੇਖਦੇ ਦੇਖੋ ਮੈਂ ਇਸ ਕਿਸੇ ਗੱਲ 'ਚ ਬਹੁਤਾ ਪੈਂਦਾ ਨਹੀਂ ਕਿਉਂਕਿ ਕਈ ਗੱਲਾਂ 'ਚ ਕੁਝ ਗੁਪਤ ਆਨਸਰ ਹੁੰਦੇ ਨੇ ਕੋਈ ਕੋਈ ਸਵਾਲ ਹੁੰਦੇ ਨੇ ਮੈਂ ਤੇ ਕਿਸੇ ਗੱਲ 'ਚ ਮੈਂ ਤੇ ਇੱਕ ਗੱਲ ਕਹਿਣਾ ਕਿ ਸਰਕਾਰ ਨੂੰ ਕਿਤੇ ਵੀ ਜੋ ਹਿਊਮਨ ਰਾਈਟਸ ਹੈ ਉਸ ਨੂੰ ਵਾਇਓਲੇਟ ਨਹੀਂ ਕਰਨਾ ਚਾਹੀਦਾ ਅਮਨ ਸ਼ਾਂਤੀ ਰੱਖਣ ਵਾਸਤੇ ਕੰਮ ਕਰਨਾ ਚਾਹੀਦਾ ਮੇਰੀ ਦੋ ਗੱਲਾਂ ਜਾਣਕ। ਥੈਂਕ ਯੂ ਥੈਂਕ ਯੂ ਠੀਕ ਹੈ